NRI ਲੋਕਾਂ ਦੀ ਮਦਦ ਨਾਲ ਬਣੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਦੇ MLA ਮੰਤਰੀ ਜਿਹੜੇ ਆ, ਉਹ ਹੁਣ NRI ਲੋਕਾਂ ਦੀ ਹੀ ਕੋਠੀਆਂ ਤੇ ਜ਼ਮੀਨਾਂ ਦੱਬਣ ਲੱਗੇ ਨੇ। ਪਹਿਲਾਂ sarvjit kaur manuke ਦੇ ਉੱਪਰ ਇੱਕ NRI ਦੀ ਕੋਠੀ ਨੱਪਣ ਦੇ ਇਲਜ਼ਾਮ ਲੱਗੇ ਤੇ ਹੁਣ ਮੰਤਰੀ laljit bhullar ਦੇ ਉੱਪਰ ਇੱਕ NRI ਮਹਿਲਾ ਦੀ 11 ਕਿੱਲੇ ਜ਼ਮੀਨ ਨੱਪਣ ਦੇ ਇਲਜ਼ਾਮ ਲੱਗੇ ਨੇ ਤੇ ਮੰਤਰੀ ਸਾਹਿਬ ਹੁਣ ਸਾਡਾ ਫੋਨ ਵੀ ਜਿਹੜਾ ਉਹ ਚੱਕ ਨਹੀਂ ਰਹੇ।
ਮੇਰੇ ਦਾਦੀ ਜੀ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਵਿੱਚੋਂ ਸੀਗੇ, 400 ਕਿੱਲਾ ਜ਼ਮੀਨ ਉਹਨਾਂ ਕਰਕੇ ਸਾਨੂੰ ਮਾਨਸਾ ਡਿਸਟ੍ਰਿਕਟ ਦੇ ਸੰਘਾ ਪਿੰਡ ਵਿੱਚ ਮਿਲੀ ਸੀ ਤੇ 100 ਕਿੱਲਾ ਜ਼ਮੀਨ ਸਾਨੂੰ ਪੱਟੀ ਵਿੱਚ ਜਦੋਂ 1947 ਤੋਂ ਅਸੀਂ ਉਧਰੋਂ ਖਾਰੇ ਪਿੰਡ ਤੋਂ ਮਾਈਗ੍ਰੇਟ ਹੋ ਕੇ ਆਏ, ਉੱਥੋਂ ਮੇਰੇ ਡੈਡੀ ਤੇ ਦੋ ਉਹਨਾਂ ਦੇ ਬ੍ਰਦਰ ਨੂੰ ਇਹ 100 ਕਿੱਲਾ ਜ਼ਮੀਨ ਮਿਲੀ ਸੀ। ਪਹਿਲੀ ਵਾਰ ਮੰਤਰੀ ਮੈਨੂੰ ਕਾਲ ਕਰਦਾ ਵਾ ਕਿ ਤੁਹਾਡਾ ਬ੍ਰਦਰ ਜ਼ਮੀਨ ਮੈਨੂੰ ਠੇਕੇ ਤੇ ਦੇਣਾ ਚਾਹੁੰਦਾ ਵਾ ਤੇ ਤੁਸੀਂ ਵੀ ਸਾਰੀਆਂ ਭੈਣਾਂ ਆਲਮੋਸਟ 14 ਕਿੱਲੇ ਬਣਦੀ ਆ ਕਿ ਕਿਉਂਕਿ 5 ਮੇਰੀ ਭੈਣ ਦੇ ਇਹਦੇ ਵਿੱਚੋਂ ਹਿੱਸਾ ਤੁਸੀਂ ਵੀ ਸਾਨੂੰ ਠੇਕੇ ਤੇ ਦੇ ਦਿਓ। ਤਾਂ ਜਿਵੇਂ ਸਾਨੂੰ ਦਿਮਾਗ 'ਚ ਆਲਵੇਜ਼ ਸੁਣੀਦਾ ਕਿ ਮੰਤਰੀ ਤੁਹਾਡੀਆਂ ਜ਼ਮੀਨਾਂ ਮੱਲ ਲੈਂਦੇ ਆ, ਅਸੀਂ ਕਿਹਾ ਕਿ ਵੈਸੇ ਵੀ ਸਾਡੀ ਠੇਕੇ ਤੇ ਚੜ੍ਹ ਚੁੱਕੀ ਸੀ, ਤਾਂ ਅਸੀਂ ਕਿਹਾ ਕਿ ਨਹੀਂ, ਅਸੀਂ ਨਹੀਂ ਦੇਣੀ, ਅਸੀਂ ਰਿਫਿਊਜ਼ ਕਰਤਾ। ਫਿਰ ਜਿਹੜੇ ਬੰਦੇ ਨੇ ਆਲਰੇਡੀ ਠੇਕੇ ਤੇ ਲਈ ਸੀਗੀ ਉਹਨੂੰ ਹੀ ਰਹਿਣ ਦਿੱਤੀ। ਮੰਤਰੀ ਮੈਨੂੰ ਕਾਲ ਕਰਦਾ 20 ਮਈ ਨੂੰ ਕਿ ਆਓ ਤੁਸੀਂ ਨਾ ਮੇਰੇ ਘਰੋਂ ਆਪਾਂ ਨਿਸ਼ਾਨਦੇਹੀ ਕਰਾਈਏ ਤੁਹਾਡੀ ਜ਼ਮੀਨ ਦੀ। ਮੈਂ ਅਗਲੇ ਦਿਨ ਜਾਂਦੀ ਉਹਨਾਂ ਦੇ ਘਰ ਤੇ ਮੇਰੇ ਨਾਲ ਕੋਈ ਨਿਸ਼ਾਨਦੇਹੀ ਦੀ ਗੱਲ ਨਹੀਂ ਕੀਤੀ, ਮੈਨੂੰ ਸਿੱਧਾ ਹੀ ਕਹਿੰਦੇ ਕਿ ਤੁਸੀਂ ਜਾਂ ਤਾਂ ਜਿਹੜੀ ਤੁਹਾਡਾ ਹਿੱਸਾ ਹੁੰਦਾ ਉਹ ਮੈਨੂੰ ਠੇਕੇ ਤੇ ਦੇ ਦਿਓ, ਜਾਂ ਤੁਸੀਂ ਇੱਦਾਂ ਕਰੋ 2 ਲੱਖ ਵੱਧ ਚੁੱਕੋ ਮੇਰੇ ਬ੍ਰਦਰ ਤੋਂ ਪ੍ਰਾਈਸ ਤੇ ਸਾਰੀਆਂ ਭੈਣਾਂ ਮੈਨੂੰ ਸੈੱਲ ਕਰ ਦਿਓ। ਤੇ ਮੈਂ ਚੁੱਪ ਰਹੀ, ਮੈਂ ਕਿਹਾ ਹਾਂ ਅਸੀਂ ਸਲਾਹ ਕਰਦੇ ਹਾਂ, ਕਿਉਂਕਿ ਮੈਂ ਇਕੱਲੀ ਸੀ ਤੇ ਉਹ ਉਹਨਾਂ ਦੇ ਡੈਡੀ ਸੁਖਦੇਵ ਸਿੰਘ ਤੇ ਉਹ ਆਫਿਸ ਵਿੱਚ ਬੈਠੇ ਹੋਏ ਸੀਗੇ, ਹਾਂਜੀ, ਹੋਰ ਕੋਈ ਨਹੀਂ ਸੀਗਾ ਆਫਿਸ ਵਿੱਚ।
ਮੰਤਰੀ
ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸੋਚਦੇ ਹਾਂ। ਮੈਂ ਉੱਠ ਕੇ ਤੁਰਨ ਲੱਗੀ, ਮੈਨੂੰ ਕਹਿੰਦੇ ਫਿਰ ਮੈਂ ਵਾਹ ਲਾਂ? ਮੈਂ ਕਿਹਾ ਨਹੀਂ, ਤੁਸੀਂ ਨਹੀਂ ਵਾਹ ਸਕਦੇ, ਮੈਨੂੰ ਸਲਾਹ ਕਰ ਲੈਣ ਦਿਓ ਆਪਣੀ। ਇਹ ਮੰਤਰੀ ਕੋਈ ਹੋਰ ਮੰਤਰੀ ਹੁੰਦਾ ਉਹਨੇ ਤੁਹਾਨੂੰ ਪੁੱਛਣਾ ਵੀ ਨਹੀਂ ਸੀ, ਉਹਨੇ ਵੜ ਜਾਣਾ, ਮੈਂ ਤਾਂ ਤੁਹਾਨੂੰ ਪੁੱਛ ਕੇ ਵੜਨ ਦਿਆ। ਤੇ ਮੈਂ ਚੁੱਪ ਕਰਕੇ ਉੱਥੋਂ ਟਾਲ ਮਟੋਲ ਕਰਕੇ ਨਿਕਲੀ। ਮੈਨੂੰ ਫੋਨ ਜਾਂਦਾ ਕਿ ਉਹ ਤੁਹਾਡੀ ਜਿਹੜੀ ਜ਼ਮੀਨ ਡੈਡੀ 11 ਕਿੱਲੇ ਵਾਲੀ ਆ, ਉਹ ਸਾਈਡ ਤੋਂ ਜਿਹੜਾ ਪਾਸਾ ਸਾਡਾ ਰਹਿ ਗਿਆ ਸੀਗਾ ਜਿੱਧਰ ਦੀ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ 11 ਕਿੱਲਿਆਂ ਵਿੱਚ, ਅਸੀਂ 6 ਜਾਣੇ ਸ਼ੇਰ ਆ, ਉਧਰੋਂ ਵਾਹ ਲੈਂਦਾ, ਈਵਨ ਕਿ 3 ਕਿੱਲੇ ਤਾਂ ਉਹ ਵਾਹੁੰਦਾ ਹੀ ਵਾਹੁੰਦਾ, ਪਲੱਸ ਨਾਲ ਸਾਡਾ ਪੈ ਵਾਹ ਲੈਂਦਾ, ਸਾਡੇ ਖਾਲੇ ਸਾਡੇ ਪੋਰੇ ਸਭ ਬੰਦ ਕਰਤੇ ਕਿ ਇਹ ਹੁਣ 7.5 ਕਿੱਲੇ ਜਿਹੜੇ ਇਹਨਾਂ ਦੇ ਬਣਦੇ ਉਹ 'ਚ ਐਂਟਰ ਹੀ ਨਹੀਂ ਕਰ ਸਕਦੇ, ਵੀ ਕਿਸੇ ਨੂੰ ਠੇਕੇ ਤੇ ਵੀ ਨਹੀਂ ਅਸੀਂ ਦੇ ਸਕਦੀਆਂ, ਅਸੀਂ ਆਪ ਤੇ ਵਾਹੀ ਕਰਨੀ ਕੀ ਦੂਰ ਆ।
ਜਿੱਧਰੋਂ ਉਹਨੇ ਖਰੀਦੀ ਵੀ ਨਹੀਂ, ਯਾਨੀ ਤੁਹਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੇ ਲਈ ਉਹਨੇ ਜਿਹੜਾ ਕੋਠਾ ਪਾਇਆ ਉਹ ਤੁਹਾਡੀ ਜ਼ਮੀਨ 'ਚ ਪਾ ਲਿਆ।
ਸਾਡੀ ਜ਼ਮੀਨ 'ਚ ਹੀ ਪਾ ਲਿਆ। ਤੇ ਮੈਂ ਫਿਰ ਉੱਥੇ ਜਾਂਦੀ ਹਾਂ, ਮੈਨੂੰ ਪਤਾ ਲੱਗਦਾ, ਮੈਂ 112 ਨੰਬਰ ਤੇ ਕਾਲ ਕਰਕੇ ਜਾਂਦੀ ਹਾਂ ਪੁਲਿਸ ਨੂੰ ਕਿ ਆਓ ਮੇਰੀ ਹੈਲਪ ਕਰੋ, ਕੋਈ ਸਾਡੀ ਜ਼ਮੀਨ ਤੇ ਕਬਜ਼ਾ ਕਰੇ। ਮੈਂ ਕੋਈ ਨਹੀਂ ਨਾਮ ਲਿਆ ਵੀ laljit bhullar, ਮੈਨੂੰ ਪਤਾ ਸੀ ਜੇ ਮੈਂ ਨਾਮ ਲੈਂਦੀ ਪੁਲਿਸ ਨੇ ਆਉਣਾ ਹੀ ਨਹੀਂਗਾ। ਉਹ ਵਿਚਾਰੀਆਂ ਪੁਲਿਸ ਵਾਲੀਆਂ ਮੇਰੇ ਅੱਗੇ ਤਰਲੇ ਮਾਰੀ ਜਾਂਦੀਆਂ, ਪਲੀਜ਼ ਮੰਨ ਜਾਓ ਨਾ। ਤੇ ਮੈਂ ਕਿਹਾ ਪਤਾ ਨਹੀਂ ਕੀ ਗੜਬੜ, ਇੰਨਾ ਰੋਣ ਹਾਕੇ, ਇੰਨਾ ਪ੍ਰੈਸ਼ਰ ਸੀ ਪੁਲਿਸ ਤੇ ਵੀ ਇਹਨੂੰ ਇੱਥੇ ਰੱਖੋ। ਮੈਂ ਫਿਰ 15 ਮਿੰਟ ਉੱਥੇ ਲਾਤੇ, ਹਾਰ ਕੇ ਮੈਂ ਕਿਹਾ ਤੁਸੀਂ ਸਾਰੇ ਝੂਠੇ ਆ ਤੇ ਮੈਂ ਬਾਹਰ ਨਿਕਲ ਆਉਂਦੀ ਆ। ਮੈਨੂੰ ਇੱਕ ਪੁਲਿਸ ਵਾਲਾ ਸਿਆਣਾ ਬਿਆਣਾ ਕਹਿੰਦਾ ਇਹਨੂੰ ਖਿੱਚ ਕੇ ਅੰਦਰ ਲੈ ਜਾਓ ਜੇ ਇਹ ਬਹਿੰਦੀ ਨਹੀਂ ਉੱਥੇ। ਮੈਂ ਕਿਹਾ ਤੁਸੀਂ ਜੇਲ੍ਹ 'ਚ ਸੁੱਟੋ ਮੈਨੂੰ, ਤੁਸੀਂ ਮੈਨੂੰ ਖਿੱਚਣਾ ਕਾਹਤੋਂ ਆ, ਵੀ ਜੇਲ੍ਹ 'ਚ ਬੰਦ ਕਰ ਦਿਓ।
ਇਹੀ ਕਰਨਾ ਚਾਹੁੰਦੇ ਨਾ ਤੁਸੀਂ? ਜਦੋਂ ਮੈਂ ਇਦਾਂ ਕਿਹਾ, ਫਿਰ ਉਹ ਥੋੜੇ ਜਿਹੇ ਠਣਕ ਜੇ ਗਏ ਤੇ ਮੈਂ ਆਪਣੀ ਗੱਡੀ 'ਚ ਬੈਠ ਜਾਂਦੀ ਹਾਂ, ਤੁਰਨ ਲੱਗਦੀ। ਫਿਰ ਮੇਰੇ ਨਾਲ ਪੁਲਿਸ ਵਾਲੀਆਂ ਆ ਕੇ ਗੱਡੀ ਵਿੱਚ ਬੈਠ ਜਾਂਦੀਆਂ, ਮੈਨੂੰ ਤੁਰਨ ਨਹੀਂ ਦਿੰਦੀਆਂ।
ਜਿਹੜੀ ਤੁਹਾਡੇ ਹਿੱਸੇ ਦੀ ਹੈ ਮੋਟਰ, ਉਹਨੂੰ ਵੀ ਜਿੰਦਾ ਲਾ
ਜਿੰਦਾ ਲਾਤਾ। ਮੇਰੇ ਕੋਲ ਸਾਰੀ ਮੂਵੀ ਪਈ ਤੇ ਉਹ ਜਿਹੜੇ ਮਿਸਤਰੀ ਸੀ, ਉਹ ਕੋਠਾ ਬਣ ਚੁੱਕਾ ਸੀ, ਸਿਰਫ ਹੁਣ ਛੱਤ ਪੈਣ ਵਾਲੀ ਸੀ ਮੂਵੀ ਦੇ ਵਿੱਚ। ਉਸ ਤੋਂ ਬਾਅਦ ਤਾਂ ਮੈਂ ਗਈ ਵੀ ਨਹੀਂ ਅਤੇ ਉਹ ਮਿਸਤਰੀ ਜਾ ਰਹੇ ਆ ਤੇ ਮੈਂ ਫਿਰ ਜਾ ਕੇ ਵੀਡੀਓ ਬਣਾਉਣੀ ਕਿ ਆਹ ਦੇਖੋ, ਮੈਨੂੰ ਜਾ ਕੇ ਥਾਣੇ ਬਿਠਾਤਾ ਇਹਨਾਂ ਨੇ ਤੇ ਆਪ ਦੇਖੋ ਕੀ ਕਰਨ ਦੇ ਆ। ਉਸ ਤੋਂ ਬਾਅਦ ਮੈਂ ਅਜੇ ਉੱਥੇ ਹੀ ਖੜੀ ਸੀਗੀ, ਮੈਂ ਸੀਗੀ ਕਿ ਇਹ ਚਲੇ ਜਾਣ ਤੇ ਮੈਂ ਕੋਠਾ ਢਾਹ ਦਾਂ, ਮੈਂ ਇਸ ਕਰਕੇ ਖੜੀ ਸੀ। ਉਹਨਾਂ ਨੇ ਦੇਖ ਲਿਆ ਕਿ ਇੱਥੇ ਖੜੀ ਆ, ਉਹਨਾਂ ਨੇ ਉਹ ਆਪਣੇ ਬੰਦੇ ਮੇਰੇ ਮਗਰ ਪਵਾਤੇ। ਮੈਨੂੰ ਸਮਝ ਲੱਗ ਗਈ ਕਿ ਇਹ ਹੁਣ ਕੁਛ ਨਾ ਕੁਛ ਕਰਨਗੇ। ਮੈਂ ਫਿਰ ਦਵਾ ਦਵ ਭੱਜੀ, ਜਾ ਕੇ ਆਪਣੀ ਗੱਡੀ 'ਚ ਬੈਠੀ, ਉੱਥੋਂ ਮੈਂ ਆਪਣੀ ਜਾਨ ਬਚਾਈ। ਫਿਰ ਮੈਂ ਅਗਲੇ ਦਿਨ ਮੰਤਰੀ ਧਾਲੀਵਾਲ ਸਾਹਿਬ ਕੋਲ ਜਾਂਦੀ ਹਾਂ ਕਿ ਆਹ ਦੇਖੋ ਸਾਰਾ ਕੁਛ। ਮੈਂ ਉਹਨਾਂ ਨੂੰ, ਉਹ ਮੈਨੂੰ ਕਹਿੰਦੇ ਤੁਸੀਂ ਆਪਣੀ ਦਰਖਾਸਤ ਦਿਓ। ਮੈਂ ਸਟੇਟਮੈਂਟ ਲੈ ਕੇ ਗਈ। ਕਹਿੰਦੇ ਦੇਖੋ, ਉਹ ਮੇਰੇ ਬਰਾਬਰ ਦਾ ਮੰਤਰੀ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਇੱਦਾਂ ਕਰੋ, ਭਗਵੰਤ ਮਾਨ ਜੀ ਕੋਲ ਜਾਓ ਲੁਧਿਆਣੇ। ਮੈਂ ਕਿਹਾ ਤੁਸੀਂ ਮੇਰੀ ਅਪਾਇੰਟਮੈਂਟ ਬੁੱਕ ਕਰ ਦਿਓ। ਮੈਂ ਅਪਾਇੰਟਮੈਂਟ ਵੀ ਨਹੀਂ ਬੁੱਕ ਕਰਦੇ। ਮੈਂ ਉਹਨਾਂ ਨੂੰ ਸਭ ਵੀਡੀਓ ਭੇਜੀਆਂ, ਸਾਰਾ ਕੁਛ ਭੇਜਿਆ, ਪਰ ਕਿਤੇ ਵੀ ਸੁਣਵਾਈ ਨਹੀਂ ਹੋਈ। ਜੇ ਮੇਰੇ ਤੇ ਕੱਲ੍ਹ ਨੂੰ ਹਮਲਾ ਹੁੰਦਾ, ਮੇਰੀ ਕੋਈ ਜਾਨ ਨੂੰ ਖਤਰਾ ਹੁੰਦਾ, ਕਿਉਂਕਿ ਮੈਂ ਓਨਾ ਚਿਰ, ਚਾਹੇ ਮੇਰਾ ਬਿਜ਼ਨਸ ਲਾਸ ਹੋ ਰਿਹਾ, 5 ਮਹੀਨੇ ਹੋ ਗਏ ਮੈਨੂੰ ਇੱਥੇ ਧੱਕੇ ਖਾਂਦੀ ਨੂੰ, ਮੈਂ ਸਾਰਾ ਕੁਝ ਸਹਿਣ ਡਈ, ਮੈਂ ਆਪਣੀ ਸਿਹਤ ਵੀ, ਮੇਰੀ ਸਿਹਤ ਤੇ ਵੀ ਇਫੈਕਟ ਪਿਆ। ਇਹ ਸੌਖਾ ਨਹੀਂ ਹੈਗਾ ਇੱਕ ਜਨਾਨੀ ਵਾਸਤੇ ਲੜਾਈ ਲੜਨੀ, ਤੇ ਮੈਂ ਫਿਰ ਵੀ ਲੜ ਲਈ ਕਿਉਂਕਿ ਮੈਂ ਆਪਣੇ ਫਾਦਰ ਦੀ ਜ਼ਮੀਨ ਨੂੰ ਬਚਾਉਣਾ ਆ, ਜੋ ਮਰਜ਼ੀ ਹੋਏ। ਅਸੀਂ ਮੰਤਰੀ ਨੂੰ ਨਹੀਂ ਵੇਚਣੀ। ਉਹ ਸਾਨੂੰ ਪ੍ਰੈਸ਼ਰ ਪਾ ਰਿਹਾ ਕਿ ਜਾਂ ਮੈਨੂੰ ਵੇਚੋ ਜਾਂ ਮੈਨੂੰ ਠੇਕੇ ਤੇ ਦਿਓ। ਨਾ ਅਸੀਂ ਉਹਨੂੰ ਠੇਕੇ ਤੇ ਦੇਣੀ, ਨਾ ਅਸੀਂ ਵੇਚਣੀ ਆ। ਜੇ ਭਗਵੰਤ ਮਾਨ ਜੀ ਤੁਸੀਂ ਮੇਰੀ ਜ਼ਮੀਨ ਨਹੀਂ ਛਡਵਾਓਗੇ ਤਾਂ ਫਿਰ ਮੇਰਾ ਆਸਰਾ ਬਸ ਗੁਰੂ ਨਾਨਕ ਦੇਵ ਜੀ ਆ, ਉਹ ਸੱਚੇ ਪਾਤਸ਼ਾਹ, ਉਹੀ ਮੈਨੂੰ ਇਨਸਾਫ ਦੇਣਗੇ, ਨਹੀਂ ਤੇ ਮੈਨੂੰ ਨਹੀਂ ਦਿਸਦਾ ਕਿ ਮੈਨੂੰ ਇਨਸਾਫ ਮਿਲੂਗਾ।
NRI ਲੋਕਾਂ ਦੀ ਮਦਦ ਦੇ ਨਾਲ ਬਣੀ ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਸਰਕਾਰ ਦੇ MLA ਮੰਤਰੀ ਜਿਹੜੇ ਆ, ਉਹ ਹੁਣ NRI ਲੋਕਾਂ ਦੀ ਹੀ ਕੋਠੀਆਂ ਤੇ ਜ਼ਮੀਨਾਂ ਦੱਬਣ ਲੱਗੇ ਨੇ। ਇਸ ਤੋਂ ਪਹਿਲਾਂ ਆਪਾਂ ਦੇਖਿਆ ਕਿ ਪਹਿਲਾਂ sarvjit kaur manuke ਦੇ ਉੱਪਰ ਇੱਕ NRI ਦੀ ਕੋਠੀ ਨੱਪਣ ਦੇ ਇਲਜ਼ਾਮ ਲੱਗੇ ਤੇ ਹੁਣ ਮੰਤਰੀ laljit bhullar ਦੇ ਉੱਪਰ ਇੱਕ NRI ਮਹਿਲਾ ਦੀ 11 ਕਿੱਲੇ ਜ਼ਮੀਨ ਨੱਪਣ ਦੇ ਇਲਜ਼ਾਮ ਲੱਗੇ ਨੇ ਤੇ ਮੰਤਰੀ ਸਾਹਿਬ ਹੁਣ ਸਾਡਾ ਫੋਨ ਵੀ ਜਿਹੜਾ ਉਹ ਚੱਕ ਨਹੀਂ ਰਹੇ, ਤਾਂ ਜੋ ਅਸੀਂ ਉਹਨਾਂ ਦਾ ਪੱਖ ਲੈਣਾ ਚਾਹੁੰਦੇ ਸੀ। ਸਾਡੇ ਨਾਲ NRI ਮਹਿਲਾ ਰਣਦੀਪ ਕੌਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰ ਮਸਲਾ ਕੀ ਹੈ, ਕੈਨੇਡਾ ਤੋਂ ਇਹ ਹੈਗੇ ਆ, ਕਿਵੇਂ laljit bhullar ਨੇ ਉਹਨਾਂ ਦੀ ਜਿਹੜੀ ਆ ਇਹ ਜ਼ਮੀਨ ਨੱਪੀ ਹੈ, ਸਾਰੀ ਗੱਲਬਾਤ ਜਿਹੜੀ ਆ ਕਰਾਂਗੇ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਸਵਾਗਤ ਹੈ Rozana Lok Naad TV ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹੀ ਪੁੱਛਣਾ ਚਾਹੂੰਗਾ ਕਿ ਆਪਣੇ ਬਾਰੇ ਇੱਕ ਤਾਂ ਪਹਿਲਾਂ ਤਾਂ ਦੱਸ ਦਿਓ ਔਰ ਦੂਜਾ ਇਹ ਮੰਤਰੀ ਨੇ ਤੁਹਾਡੀ ਜ਼ਮੀਨ ਨੱਪ ਕਿਵੇਂ ਲਈ, ਉਹਦੀ ਇੰਨੀ ਹਿੰਮਤ ਕਿਵੇਂ ਹੋਈ?
ਮੇਰਾ ਨਾਮ ਰਣਦੀਪ ਕੌਰ ਆ, ਮੈਂ ਕੈਨੇਡੀਅਨ ਸਿਟੀਜ਼ਨ ਆ। 30 ਸਾਲ ਤੋਂ ਮੈਂ ਕੈਨੇਡਾ ਵਿੱਚ ਰਹਿ ਰਹੀ ਹਾਂ ਤੇ ਮੈਂ ਪੱਟੀ ਡਿਸਟ੍ਰਿਕਟ ਤਰਨਤਾਰਨ ਤੋਂ ਬਿਲੋਂਗ ਕਰਦੀ ਹਾਂ।
ਤੇ ਮੈਂ ਥੋੜ੍ਹੀ ਆਪਣੀ ਬੈਕਗਰਾਉਂਡ ਦੱਸੂਗੀ ਕਿ ਮੇਰੇ ਦਾਦੀ ਜੀ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਾਨਦਾਨ ਵਿੱਚੋਂ ਸੀਗੇ, 400 ਕਿੱਲਾ ਜ਼ਮੀਨ ਉਹਨਾਂ ਕਰਕੇ ਸਾਨੂੰ ਮਾਨਸਾ ਡਿਸਟ੍ਰਿਕਟ ਦੇ ਸੰਘਾ ਪਿੰਡ ਵਿੱਚ ਮਿਲੀ ਸੀ ਅਤੇ 100 ਕਿੱਲਾ ਜ਼ਮੀਨ ਸਾਨੂੰ ਪੱਟੀ ਵਿੱਚ ਜਦੋਂ 1947 ਤੋਂ ਅਸੀਂ ਉੱਧਰੋਂ ਖਾਰੇ ਪਿੰਡ ਤੋਂ ਮਾਈਗ੍ਰੇਟ ਹੋ ਕੇ ਆਏ, ਉੱਥੋਂ ਸਾਡੇ ਮੇਰੇ ਡੈਡੀ ਅਤੇ ਦੋ ਉਹਨਾਂ ਦੇ ਬ੍ਰਦਰ ਨੂੰ ਇਹ 100 ਕਿੱਲਾ ਜ਼ਮੀਨ ਮਿਲੀ ਸੀ। ਅਤੇ ਇਹ 100 ਕਿੱਲਾ ਦੇ ਵਿੱਚੋਂ ਹੀ ਮੇਰੇ ਡੈਡੀ ਨੂੰ 30 ਕਿੱਲੇ ਜ਼ਮੀਨ ਮਿਲੀ ਸੀ, ਜਿਹਦਾ ਇਹ ਮਸਲਾ ਚੱਲ ਰਿਹਾ। ਤਾਂ ਇਹ ਸਟੋਰੀ ਇੱਦਾਂ ਸ਼ੁਰੂ ਹੁੰਦੀ ਆ ਕਿ ਜਦੋਂ ਮੇਰੇ ਡੈਡੀ ਜੀ ਦੀ, ਕਿਉਂਕਿ ਸੀਲਿੰਗ 'ਚ ਆਉਂਦੀ ਸੀ ਕਿ ਮੇਰੇ ਡੈਡੀ ਨੇ 11 ਕਿੱਲੇ ਮੇਰੇ ਡੈਡੀ ਦੇ ਨਾਮ ਸੀਗੀ, 5 ਕਿੱਲੇ ਮੇਰੀ ਵੱਡੀ ਸਿਸਟਰ ਦੇ ਨਾਮ ਛੋਟੀ ਹੁੰਦੀ ਦੇ ਹੀ ਲੱਗੀ ਸੀਗੀ ਅਤੇ 4 ਕਿੱਲੇ ਮੇਰੇ ਮੰਮੀ ਦੇ ਨਾਮ ਸੀ, ਅਤੇ ਉਹ 4 ਕਿੱਲੇ ਮੇਰੇ ਨਾਨਾ ਜੀ ਦੇ ਨਾਮ ਸੀ ਅਤੇ 4 ਕਿੱਲੇ ਮੇਰੇ ਮਾਮਾ ਜੀ ਦੇ ਨਾਮ ਸੀ ਅਤੇ 2 ਕਿੱਲੇ ਜਿਹੜੇ ਉਹਦੇ ਵਿੱਚੋਂ ਸੀਗੇ ਮੇਰੇ ਭੂਆ ਜੀ ਦੇ ਬੇਟੇ ਦੇ ਨਾਮ ਸੀ। ਪਹਿਲਾਂ ਕਰਵਾਈ ਸੀ ਡੈਡੀ ਨੇ, ਪਰ ਫਿਰ ਟਰਾਂਸਫਰ ਕਰਕੇ ਮੇਰੇ ਡੈਡੀ ਨੇ ਮੇਰੇ ਬੇਟੇ ਦੇ ਬੇਟੇ ਮੇਰੇ ਬ੍ਰਦਰ ਦੇ ਬੇਟੇ ਦੇ ਨਾਮ ਲਵਾ ਲਈ ਸੀਗੀ, ਜਿਹੜੀ ਕਿ ਮੈਨੂੰ ਪਤਾ ਲੱਗਾ 2022 ਵਿੱਚ ਕਿ ਮੇਰਾ ਬ੍ਰਦਰ ਸੈੱਲ ਕਰਨਾ ਚਾਹੁੰਦਾ। ਅਤੇ ਮੈਂ ਕਿਹਾ ਵੀ ਆਪਣੀ ਜ਼ਮੀਨ ਆ, ਕਿਉਂਕਿ 11 ਕਿੱਲੇ ਜਿਹੜੀ ਡੈਡੀ ਦੀ ਡੈਥ ਹੋਣ ਤੋਂ ਸਾਡੇ ਸਾਰਿਆਂ ਦੇ ਨਾਮ ਲੱਗ ਚੁੱਕੀ ਸੀਗੀ। ਚਾਰ ਅਸੀਂ ਭੈਣਾਂ, ਇੱਕ ਸਾਡਾ ਬ੍ਰਦਰ ਅਤੇ ਇੱਕ ਮੰਮੀ। ਤਾਂ ਮੈਂ ਸੋਚਿਆ ਕਿ ਕੋਈ ਐਵੇਂ ਬਾਹਰੋਂ ਆ ਕੇ ਬੈਠ ਜੂਗਾ। ਮੈਂ ਆਪਣੇ ਬ੍ਰਦਰ ਨੂੰ ਕਿਹਾ ਕਿ ਕਿਉਂ ਸੈੱਲ ਕਰਦਾ ਪਿਆ ਤੂੰ ਜ਼ਮੀਨ? ਅਤੇ ਕਹਿੰਦਾ ਮੈਨੂੰ ਲੋੜ ਹੈ, ਮੈਂ ਆਪਣੇ ਬੇਟੇ ਨੂੰ ਬਾਹਰ ਘੱਲਣਾ। ਤਾਂ ਮੈਂ ਕਿਹਾ ਚੱਲ ਮੈਂ ਖਰੀਦ ਲੈਂਦੀ ਹਾਂ। ਮੈਂ ਉਹ ਆਪਣੇ ਬ੍ਰਦਰ ਕੋਲ ਉਹ 2 ਕਿੱਲੇ ਜ਼ਮੀਨ ਖਰੀਦੀ ਸੀ। ਤਾਂ ਪਿਛਲੇ ਸਾਲ ਤੋਂ ਜਿੱਦਾਂ ਪਹਿਲੀ ਵਾਰ ਮੰਤਰੀ ਮੈਨੂੰ ਕਾਲ ਕਰਦਾ ਵਾ ਕਿ ਤੁਹਾਡਾ ਬ੍ਰਦਰ ਜ਼ਮੀਨ ਮੈਨੂੰ ਠੇਕੇ 'ਤੇ ਦੇਣਾ ਚਾਹੁੰਦਾ ਵਾ ਅਤੇ ਤੁਸੀਂ ਵੀ ਸਾਰੀਆਂ ਭੈਣਾਂ ਆਲਮੋਸਟ 14 ਕਿੱਲੇ ਬਣਦੀ ਆ ਕਿ ਕਿਉਂਕਿ 5 ਮੇਰੀ ਭੈਣ ਦੇ ਇਹਦੇ ਵਿੱਚੋਂ ਹਿੱਸਾ, ਤੁਸੀਂ ਵੀ ਸਾਨੂੰ ਠੇਕੇ 'ਤੇ ਦੇ ਦਿਓ। ਤਾਂ ਜਿਵੇਂ ਸਾਨੂੰ ਦਿਮਾਗ 'ਚ ਆਲਵੇਜ਼ ਸੁਣੀਦਾ ਕਿ ਮੰਤਰੀ ਤੁਹਾਡੀਆਂ ਜ਼ਮੀਨਾਂ ਮੱਲ ਲੈਂਦੇ ਆ, ਅਸੀਂ ਕਿਹਾ ਕਿ ਵੈਸੇ ਵੀ ਸਾਡੀ ਠੇਕੇ 'ਤੇ ਚੜ੍ਹ ਚੁੱਕੀ ਸੀ, ਤਾਂ ਅਸੀਂ ਕਿਹਾ ਕਿ ਨਹੀਂ, ਅਸੀਂ ਨਹੀਂ ਦੇਣੀ, ਅਸੀਂ ਰਿਫਿਊਜ਼ ਕਰਤਾ। ਫਿਰ ਜਿਹੜੇ ਬੰਦੇ ਨੇ ਆਲਰੇਡੀ ਠੇਕੇ 'ਤੇ ਲਈ ਸੀਗੀ ਉਹਨੂੰ ਹੀ ਰਹਿਣ ਦਿੱਤੀ। ਫਿਰ ਜਦੋਂ ਮੈਂ ਜਨਵਰੀ ਵਿੱਚ ਹੁਣ ਕੈਨੇਡਾ ਤੋਂ ਇੱਥੇ ਆਉਂਦੀ ਹਾਂ, ਮੈਨੂੰ ਕੋਈ ਦੱਸਦਾ ਵਾ ਕਿ ਤੇਰੇ ਬ੍ਰਦਰ ਨੇ ਜਿਹੜੀ ਮੇਰੇ ਮਾਮਾ ਜੀ ਦੇ ਨਾਮ ਸੀ ਜ਼ਮੀਨ ਫਰੰਟ ਤੋਂ, ਉਹ ਅਤੇ ਉਹ ਮੇਰੇ ਮੰਮੀ ਤੋਂ ਉਹਨੇ ਆਪਣੇ ਨਾਮ ਕਰਾ ਲਈ, ਮੰਮੀ ਦੀ ਵੀ ਆਪਣੇ ਨਾਮ ਕਰਾ ਲਈ। ਅਤੇ ਜਿਹੜੇ ਮੇਰੇ ਨਾਨਾ ਜੀ ਦੀ ਡੈਥ ਅੱਜ ਤੋਂ 10 ਸਾਲ ਪਹਿਲਾਂ ਹੋਈ ਸੀਗੀ, ਉਦੋਂ ਮੇਰੇ ਮੰਮੀ ਮੇਰੇ ਕੋਲ ਹੀ ਸੀ ਕੈਨੇਡਾ ਵਿੱਚ, ਕਿਉਂਕਿ ਮੈਂ ਹੀ ਆਪਣੇ ਮੰਮੀ ਨੂੰ ਅਪਲਾਈ ਕੀਤਾ ਸੀ, ਉਹ ਕੈਨੇਡੀਅਨ ਸਿਟੀਜ਼ਨ ਆ। ਅਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਮੇਰੇ ਨਾਨਾ ਜੀ ਨੇ ਕਿ ਮੈਂ ਹੁਣ ਡੈਥ ਹੋਣ ਵਾਲੀ ਆ ਅਤੇ ਉਹ ਤੇਰੀ ਭਾਬੀ ਕਹਿੰਦੀ ਵੀ ਜ਼ਮੀਨ ਲਵਾ ਦਿਓ ਨਾਂ ਮੇਰੇ। ਅਤੇ ਮੈਂ ਕਿਹਾ ਨਹੀਂ, ਤੁਸੀਂ ਮੰਮੀ ਦੇ ਨਾਮ ਹੀ ਕਰਾ ਦਿਓ ਕਿ ਕੱਲ੍ਹ ਨੂੰ ਜੇ ਕਿਸੇ ਨੇ ਮੰਮੀ ਨੂੰ ਨਾ ਸਾਂਭਿਆ।
ਯਾਨੀ ਕਿ ਜਿਹੜੇ ਤੁਹਾਡੇ ਫਾਦਰ ਸਾਹਿਬ ਨੇ ਤੁਹਾਡੇ ਨਾਨਕਿਆਂ ਦੇ ਨਾਮ ਤੇ ਜ਼ਮੀਨ ਕੀਤੀ ਸੀ, ਉਹਨਾਂ ਨੇ ਤੁਹਾਨੂੰ ਵਾਪਸ ਜਿਹੜੀ ਉਹ ਜ਼ਮੀਨ ਕਰ ਦਿੱਤੀ, ਉਹ ਤੁਹਾਡੇ ਮਦਰ ਦੇ ਨਾਂ ਤੇ ਹੋ ਗਈ ਔਰ ਮਦਰ ਦੇ ਨਾਮ ਤੋਂ ਤੁਹਾਡੇ ਬ੍ਰਦਰ ਨੇ ਆਪਣੇ ਨਾਂ ਜ਼ਮੀਨ ਉਹ ਜਿਹੜੀ ਆ ਕਰਵਾ ਲਈ ਤੇ ਉਹ ਵੇਚੀ ਜਣੀ।
12 ਕਿੱਲੇ। ਹਾਂਜੀ, ਉਹ 12 ਕਿੱਲੇ ਇੱਦਾਂ ਸੀ ਕਿ ਜਿਹੜੀ 11 ਕਿੱਲੇ ਸੀ ਉਹ ਮਿਡਲ 'ਚ ਸੀ, 4 ਕਿੱਲੇ ਉਹਨੂੰ ਫਰੰਟ ਤੋਂ ਫਰੰਟ ਸੀ, 4 ਕਿੱਲੇ ਖੱਬੇ ਪਾਸੇ ਸੀ, 4 ਕਿੱਲੇ ਪਿਛਲੇ ਪਾਸੇ ਸੀ। ਸਾਡੀ ਜਿਹੜੀ ਜ਼ਮੀਨ 30 ਕਿੱਲੇ ਆ, ਅੱਗੇ ਵੀ ਸੜਕ ਲੱਗਦੀ, ਪਿੱਛੇ ਵੀ ਸੜਕ ਲੱਗਦੀ, ਸਭ ਤੋਂ ਬੈਸਟ ਜ਼ਮੀਨ ਆ ਪੱਟੀ ਦੀ, ਪੂਰਾ ਟੱਕ ਆ। ਤੇ ਉਹ ਫਿਰ ਅਸੀਂ ਉਹਨੂੰ ਕੁਛ ਕਹਿ ਨਹੀਂ ਸੀ ਸਕਦੇ ਕਿਉਂਕਿ ਉਹਨੇ ਨਾਂ ਲਵਾ ਲਈ ਸੀ। ਅਸੀਂ ਫਿਰ ਕੀ ਕੀਤਾ, ਸਟੇਅ ਲਵਾਤਾ 11 ਕਿੱਲੇ। ਸਾਨੂੰ ਇਹ ਹੋ ਗਿਆ ਕਿ ਕਿਤੇ ਮੇਰਾ ਬ੍ਰਦਰ ਕੋਈ ਖਾਸ ਚੌਥਾ ਹੀ ਜਿਹੜਾ ਸਾਈਡ 'ਤੇ ਰਹਿ ਗਿਆ ਸੀ, ਸੱਜੇ ਪਾਸੇ ਰਾਹ ਅਸੀਂ ਗੁਆਂਢੀਆਂ ਤੋਂ ਲੈ ਸਕਦੇ ਹਾਂ, ਕਿਤੇ ਉੱਧਰੋਂ ਨਾ ਵੇਚ ਜਾਵੇ। ਅਸੀਂ ਜ਼ਮੀਨ 'ਤੇ ਸਟੇਅ ਲਵਾਤਾ ਵੀ ਕੋਈ ਨੰਬਰ ਨਹੀਂ ਪਾ ਕੇ ਵੇਚ ਸਕਦਾ, ਕਿਉਂਕਿ 11 ਕਿੱਲਿਆਂ 'ਚ ਸਾਡੇ ਸਾਰਿਆਂ ਦੇ 6 ਹਿੱਸੇ ਸੀ। ਸੋ ਉਹ 'ਤੇ ਸਟੇਅ ਲੱਗਾ ਹੋਇਆ ਸੀ। ਤਾਂ ਮੰਤਰੀ ਮੈਨੂੰ ਕਾਲ ਕਰਦਾ 20 ਮਈ ਨੂੰ ਕਿ ਆਓ ਤੁਸੀਂ ਨਾ ਮੇਰੇ ਘਰੋਂ ਆਪਾਂ ਨਿਸ਼ਾਨਦੇਹੀ ਕਰਾਈਏ ਤੁਹਾਡੀ ਜ਼ਮੀਨ ਦੀ। ਮੈਂ ਅਗਲੇ ਦਿਨ ਜਾਂਦੀ ਉਹਨਾਂ ਦੇ ਘਰ ਅਤੇ ਮੇਰੇ ਨਾਲ ਕੋਈ ਨਿਸ਼ਾਨਦੇਹੀ ਦੀ ਗੱਲ ਨਹੀਂ ਕੀਤੀ। ਮੈਨੂੰ ਸਿੱਧਾ ਹੀ ਕਹਿੰਦੇ ਕਿ ਤੁਸੀਂ ਜਾਂ ਤਾਂ ਜਿਹੜੀ ਤੁਹਾਡਾ ਹਿੱਸਾ ਆਉਂਦਾ ਉਹ ਮੈਨੂੰ ਠੇਕੇ 'ਤੇ ਦੇ ਦਿਓ, ਜਾਂ ਤੁਸੀਂ ਇੱਦਾਂ ਕਰੋ 2 ਲੱਖ ਵੱਧ ਚੁੱਕੋ ਮੇਰੇ ਬ੍ਰਦਰ ਤੋਂ ਪ੍ਰਾਈਸ ਅਤੇ ਸਾਰੀਆਂ ਭੈਣਾਂ ਮੈਨੂੰ ਸੈੱਲ ਕਰ ਦਿਓ। ਅਤੇ ਮੈਂ ਚੁੱਪ ਰਹੀ। ਮੈਂ ਕਿਹਾ ਹਾਂ ਅਸੀਂ ਸਲਾਹ ਕਰਦੇ ਹਾਂ, ਕਿਉਂਕਿ ਮੈਂ ਇਕੱਲੀ ਸੀ ਅਤੇ ਉਹ ਉਹਨਾਂ ਦੇ ਡੈਡੀ ਸੁਖਦੇਵ ਸਿੰਘ ਅਤੇ ਉਹ ਆਫਿਸ ਵਿੱਚ ਬੈਠੇ ਹੋਏ ਸੀਗੇ।
ਮੰਤਰੀ ਦੇ।
ਹਾਂਜੀ, ਹੋਰ ਕੋਈ ਨਹੀਂ ਸੀਗਾ ਆਫਿਸ ਵਿੱਚ। ਤਾਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸੋਚਦੇ ਹਾਂ। ਮੈਂ ਉੱਠ ਕੇ ਤੁਰਨ ਲੱਗੀ, ਮੈਨੂੰ ਕਹਿੰਦੇ ਫਿਰ ਮੈਂ ਵਾਹ ਲਾਂ? ਮੈਂ ਕਿਹਾ ਨਹੀਂ, ਤੁਸੀਂ ਨਹੀਂ ਵਾਹ ਸਕਦੇ, ਮੈਨੂੰ ਸਲਾਹ ਕਰ ਲੈਣ ਦਿਓ ਆਪਣੀ। ਇਹ ਮੰਤਰੀ ਕੋਈ ਹੋਰ ਮੰਤਰੀ ਹੁੰਦਾ ਉਹਨੇ ਤੁਹਾਨੂੰ ਪੁੱਛਣਾ ਵੀ ਨਹੀਂ ਸੀ, ਉਹਨੇ ਵੜ ਜਾਣਾ, ਮੈਂ ਤਾਂ ਤੁਹਾਨੂੰ ਪੁੱਛ ਕੇ ਵੜਨ ਦਿਆ। ਅਤੇ ਮੈਂ ਚੁੱਪ ਕਰਕੇ ਉੱਥੋਂ ਟਾਲ ਮਟੋਲ ਕਰਕੇ ਨਿਕਲੀ ਅਤੇ ਮੈਂ ਉਹਨੂੰ ਫੋਨ ਨਹੀਂ ਕੀਤਾ ਬਾਅਦ ਵਿੱਚ, ਕਿਉਂਕਿ ਮੈਂ ਕਿਹਾ ਉਹਨੂੰ ਮੈਸੇਜ ਪਤਾ ਹੋਣਾ ਚਾਹੀਦਾ ਕਿ ਮੈਂ ਹਾਂ ਨਹੀਂ ਕੀਤੀ, ਮੈਂ ਫੋਨ ਨਹੀਂ ਕੀਤਾ, ਅਸੀਂ ਨਹੀਂ ਤੈਨੂੰ ਚਾਹੁੰਦੇ, ਮਨਾ ਹੀ ਸਮਝ ਲਵੇ।
ਜਾਣੀ ਅਗਲਾ ਮਨਾ ਹੀ ਸਮਝ ਲਵੇ, ਹਨਾ,
ਅਤੇ 27 ਤਰੀਕ ਨੂੰ ਮੈਨੂੰ ਫੋਨ ਜਾਂਦਾ ਕਿ ਉਹ ਤੁਹਾਡੀ ਜਿਹੜੀ ਜ਼ਮੀਨ ਡੈਡੀ 11 ਕਿੱਲੇ ਵਾਲੀ ਆ, ਉਹ ਸਾਈਡ ਤੋਂ ਜਿਹੜਾ ਪਾਸਾ ਸਾਡਾ ਰਹਿ ਗਿਆ ਸੀਗਾ ਕਿ ਜਿੱਦਾਂ ਦੀ ਉਹਦਾ ਕੋਈ ਲੈਣਾ ਦੇਣਾ ਵੀ ਨਹੀਂ 11 ਕਿੱਲਿਆਂ ਵਿੱਚ, ਅਸੀਂ 6 ਜਾਣੇ ਸ਼ੇਅਰ ਆ।
ਜਿੱਧਰੋਂ ਉਹਨੇ ਖਰੀਦੀ ਵੀ ਨਹੀਂ ਹੋਈ।
ਉੱਧਰੋਂ ਵਾਹ ਲੈਂਦਾ, ਈਵਨ ਕਿ 3 ਕਿੱਲੇ ਤਾਂ ਉਹ ਵਾਹੁੰਦਾ ਹੀ ਵਾਹੁੰਦਾ, ਪਲੱਸ ਨਾਲ ਸਾਡਾ ਪੈ ਵਾਹ ਲੈਂਦਾ, ਸਾਡੇ ਖਾਲੇ ਸਾਡੇ ਪੋਰੇ ਸਭ ਬੰਦ ਕਰਤੇ ਕਿ ਇਹ ਹੁਣ 7.5 ਕਿੱਲੇ ਜਿਹੜੇ ਇਹਨਾਂ ਦੇ ਬਣਦੇ ਉਹ 'ਚ ਐਂਟਰ ਹੀ ਨਹੀਂ ਕਰ ਸਕਦੇ, ਵੀ ਕਿਸੇ ਨੂੰ ਠੇਕੇ 'ਤੇ ਵੀ ਨਹੀਂ ਅਸੀਂ ਦੇ ਸਕਦੀਆਂ, ਅਸੀਂ ਆਪ ਤੇ ਵਾਹੀ ਕਰਨੀ ਕੀ ਦੂਰ ਆ। ਫਿਰ ਸਾਡਾ ਜਿਹੜੀ ਬੰਬੀ ਆ, ਉਹ ਬੰਬੀ ਦੇ ਵਿੱਚ ਇੱਕ ਮੇਰੇ ਡੈਡੀ ਦਾ ਹੈਗਾ ਸੀਗਾ ਟਿਊਬਵੈੱਲ ਲੱਗਾ ਸੀ, ਇੱਕ ਮੇਰੇ ਬ੍ਰਦਰ ਦਾ ਟਿਊਬਵੈੱਲ ਲੱਗਾ ਹੋਇਆ ਸੀ। ਹੁਣ ਕਾਨੂੰਨ ਮੁਤਾਬਿਕ ਹੁਣ ਜਦੋਂ ਉਹਨੇ ਮੇਰੇ ਬ੍ਰਦਰ ਕੋਲ 12 ਕਿੱਲੇ ਲਏ ਆ ਤਾਂ ਉਹ ਵਿੱਚ ਟਿਊਬਵੈੱਲ ਵੀ ਲੈ ਲਿਆ। ਉਹਨੂੰ ਚਾਹੀਦਾ ਸੀ ਉਹ ਟਿਊਬਵੈੱਲ ਆਪਣੀ ਆਪਣੀ ਜਾ ਕੇ ਉਹ 12 ਕਿੱਲਿਆਂ ਦੇ ਵਿੱਚ ਕਰੇ ਬੋਰ, ਉੱਥੇ ਚਲਾਵੇ। ਉਹਨੇ ਧੌਂਸ ਜਮਾ ਕੇ ਉਸੇ ਟਿਊਬਵੈੱਲ ਦੇ ਉੱਪਰ ਕੋਠਾ ਛੱਤਣਾ ਸ਼ੁਰੂ ਕਰਤਾ। ਫਿਰ ਮੈਨੂੰ ਫੋਨ ਜਾਂਦਾ ਵੀ ਉੱਥੇ
ਅੱਛਾ, ਜ਼ਮੀਨ ਜਿਹੜੀ ਖਰੀਦੀ ਉਹ ਤਾਂ ਵੱਖਰੀ ਹੈ, ਯਾਨੀ ਤੁਹਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦੇ ਲਈ ਉਹਨੇ ਜਿਹੜਾ ਕੋਠਾ ਪਾਇਆ ਉਹ ਤੁਹਾਡੀ ਜ਼ਮੀਨ 'ਚ ਪਾ ਲਿਆ,
ਸਾਡੀ ਜ਼ਮੀਨ 'ਚ ਹੀ ਪਾ ਲਿਆ। ਅਤੇ ਮੈਂ ਫਿਰ ਉੱਥੇ ਜਾਂਦੀ ਹਾਂ, ਮੈਨੂੰ ਪਤਾ ਲੱਗਦਾ, ਮੈਂ 112 ਨੰਬਰ 'ਤੇ ਕਾਲ ਕਰਕੇ ਜਾਂਦੀ ਹਾਂ ਪੁਲਿਸ ਨੂੰ ਕਿ ਆਓ ਮੇਰੀ ਹੈਲਪ ਕਰੋ, ਕੋਈ ਸਾਡੀ ਜ਼ਮੀਨ 'ਤੇ ਕਬਜ਼ਾ ਕਰੇ। ਮੈਂ ਕੋਈ ਨਹੀਂ ਨਾਮ ਲਿਆ ਵੀ laljit bhullar, ਮੈਨੂੰ ਪਤਾ ਸੀ ਜੇ ਮੈਂ ਨਾਮ ਲੈਂਦੀ ਪੁਲਿਸ ਨੇ ਆਉਣਾ ਹੀ ਨਹੀਂ ਗਾ। ਮੈਂ ਉਹਨਾਂ ਨੂੰ ਕਿਹਾ ਕੋਈ ਸਾਡੀ ਜ਼ਮੀਨ 'ਤੇ ਕਬਜ਼ਾ ਕਰ ਰਿਹਾ ਅਤੇ ਤੁਸੀਂ ਆਓ। ਤਾਂ ਦੋ ਗੱਡੀਆਂ ਭਰ ਕੇ 15 ਪੁਲਿਸ ਵਾਲੇ ਆਏ ਅਤੇ ਮੈਂ ਜਾ ਕੇ ਉਹਨਾਂ ਦੇ ਜਾਂਦਿਆਂ ਨੂੰ ਮੈਂ ਖੜ੍ਹੀ ਸੀ ਅਤੇ ਮਿਸਤਰੀ ਲੱਗੇ ਹੋਏ ਸੀਗੇ।
ਤੇ ਮੈਂ ਉਹਨਾਂ ਨੂੰ ਰੋਕਤਾ। ਮੇਰੇ ਕੋਲ ਸਾਰੀਆਂ ਵੀਡੀਓਜ਼ ਵੀ ਹੈਗੀਆਂ, ਮੈਂ ਪ੍ਰੂਫ ਦੇ ਆਧਾਰ 'ਤੇ ਬੋਲਦੀ, ਪੇਪਰ ਵਰਕ ਮੇਰੇ ਕੋਲ ਸਾਰਾ ਕੁਛ ਪਿਆ ਵਾ ਕਿ ਸਾਡਾ ਸਟੇ ਲੱਗਾ ਹੋਇਆ, ਜਮ੍ਹਾਂ ਬੰਦੀਆਂ ਸ਼ੋਅ ਕਰ ਰਹੀਆਂ ਵਾ ਕਿ laljit bhullar ਨੇ ਜ਼ਮੀਨ ਬਾਏ ਕੀਤੀ ਹੈ, ਸਾਰਾ ਕੁਛ ਅਸੀਂ ਕਢਵਾਇਆ। ਤਾਂ ਕੀ ਹੋਇਆ, ਪੁਲਿਸ ਵਾਲੇ ਆਏ ਤਾਂ ਉਸੇ ਵੇਲੇ ਉਹਨਾਂ ਦੇ ਕੰਮ ਵਾਲਿਆਂ ਨੇ ਉਹਦੇ ਡੈਡੀ ਸੁਖਦੇਵ ਸਿੰਘ ਜੀ ਨੂੰ ਫੋਨ ਕਰਤਾ ਕਿ ਤੁਸੀਂ ਵੀ ਆਓ। ਉਹਦੇ ਡੈਡੀ ਆ ਜਾਂਦੇ ਆਪਣੀ ਫੋਰਚੂਨਰ ਗੱਡੀ ਵਿੱਚ, ਨਾਲ ਉਹਨਾਂ ਦੇ ਬਾਡੀਗਾਰਡ। ਉਹ ਸਾਡੀ ਬਹਿਸ ਹੋਈ, ਮੈਂ ਦੱਸਿਆ ਕਿ ਤੁਸੀਂ ਇੱਥੇ ਕੀ ਕਰਦੇ ਆ। ਪੁਲਿਸ ਵਾਲਿਆਂ ਨੇ ਫਿਰ ਫਾਈਨਲੀ ਜਿਹੜੇ SHO ਸੀਗੇ ਉਹਨਾਂ ਨੇ ਮੈਨੂੰ ਕਿਹਾ ਕਿ ਦਿਖਾਓ ਸਟੇ ਕਿੱਥੇ ਆ। ਮੈਂ ਕਿਹਾ ਮੇਰੀ ਗੱਡੀ 'ਚ, ਗੱਡੀ ਮੇਰੀ ਦੂਰ ਲੱਗੀ ਹੋਈ ਸੀ। ਕਹਿੰਦੇ ਚਲੋ ਆਪਾਂ ਨਾ, ਉਹਨਾਂ ਨੇ ਹੌਲੀ ਜਿਹੀ ਖੁਸਰ ਪੁਸਰ ਕਰਤੀ ਕਿ ਤੁਸੀਂ ਇਹਨੂੰ ਨਾ ਥਾਣੇ ਲੈ ਜਾਓ, ਕਹੋ ਕਿ ਅਸੀਂ ਉੱਥੇ ਆ ਕੇ ਬਹਿ ਕੇ ਗੱਲ ਕਰਨੀ, ਕਿਉਂਕਿ ਉਹ ਜਿਹੜੀ ਮਿਸਤਰੀ ਲੱਗੇ ਸੀ ਉਹ ਉਹਨਾਂ ਦੀ ਦਿਹਾੜੀ ਮਾਰਦੀ ਸੀ ਅਤੇ ਉਹ ਆਪਣਾ ਕੰਮ ਨਹੀਂ ਸੀ ਰੁਕਵਾਉਣਾ ਚਾਹੁੰਦੇ। ਅਤੇ ਮੈਨੂੰ ਪਤਾ ਨਹੀਂ ਸੀ, ਮੈਂ ਕਿਹਾ ਚਲੋ ਆਪਾਂ ਥਾਣੇ ਬੈਠ ਕੇ ਗੱਲ ਕਰਦੇ। ਮੈਂ ਆਪਣੀ ਗੱਡੀ ਲੈ ਲਈ, ਨਾਲ ਮੇਰੇ ਉਹਨਾਂ ਨੇ ਦੋ ਪੁਲਿਸ ਵਾਲੀਆਂ ਬਿਠਾਤੀਆਂ ਵੀ ਜਾਓ। ਮੈਂ ਉੱਥੇ ਜਾ ਕੇ ਬੈਠ ਗਈ, ਮੈਨੂੰ 15 ਮਿੰਟ ਹੋ ਗਏ, ਮੈਂ ਕਿਹਾ ਕੋਈ ਵੀ ਨਹੀਂ ਆਇਆ ਉੱਥੋਂ, ਸਾਰੇ ਸੇਮ ਤਾਂ ਆਪਾਂ ਟਾਈਮ 'ਤੇ, ਨਾ ਕੋਈ SHO ਆਇਆ ਨਾ ਮੰਤਰੀ ਦੇ ਡੈਡੀ ਆਏ ਆ। ਅਤੇ ਮੈਂ ਉਹਨੂੰ ਲੇਡੀ ਨੂੰ ਕਿਹਾ ਕਿ ਤੁਸੀਂ ਨਾ ਕੁਛ ਗੜਬੜ ਕਰ ਰਹੇ ਆ, ਮੈਨੂੰ ਉਹ ਉੱਥੇ ਕਬਜ਼ਾ ਕਰਨ ਦੇ ਅਤੇ ਤੁਸੀਂ ਮੈਨੂੰ ਇੱਥੇ ਬਿਠਾ ਕੇ, ਉਹ ਵਿਚਾਰੀਆਂ ਪੁਲਿਸ ਵਾਲੀਆਂ ਮੇਰੇ ਅੱਗੇ ਤਰਲੇ ਮਾਰੀ ਜਾਂਦੀਆਂ, ਪਲੀਜ਼ ਮੰਨ ਜਾਓ ਨਾ। ਅਤੇ ਮੈਂ ਕਿਹਾ ਪਤਾ ਨਹੀਂ ਕੀ ਗੜਬੜ, ਇੰਨਾ ਰੋਣ ਹਾਕਿਆ, ਇੰਨਾ ਪ੍ਰੈਸ਼ਰ ਸੀ ਪੁਲਿਸ 'ਤੇ ਵੀ ਇਹਨੂੰ ਇੱਥੇ ਰੱਖੋ। ਮੈਂ ਫਿਰ 15 ਮਿੰਟ ਉੱਥੇ ਲਾ ਤੇ, ਹਾਰ ਕੇ ਮੈਂ ਕਿਹਾ ਤੁਸੀਂ ਸਾਰੇ ਝੂਠੇ ਆ ਅਤੇ ਮੈਂ ਬਾਹਰ ਨਿਕਲ ਆਉਂਦੀ ਹਾਂ। ਮੈਨੂੰ ਇੱਕ ਪੁਲਿਸ ਵਾਲਾ ਸਿਆਣਾ ਬਿਆਣਾ ਕਹਿੰਦਾ ਇਹਨੂੰ ਖਿੱਚ ਕੇ ਅੰਦਰ ਲੈ ਜਾਓ ਜੇ ਇਹ ਬਹਿੰਦੀ ਨਹੀਂ ਉੱਥੇ। ਮੈਂ ਕਿਹਾ ਤੁਸੀਂ ਜੇਲ੍ਹ 'ਚ ਸੁੱਟੋ ਮੈਨੂੰ, ਤੁਸੀਂ ਮੈਨੂੰ ਖਿੱਚਣਾ ਕਾਹਤੋਂ ਆ, ਵੀ ਜੇਲ੍ਹ 'ਚ ਬੰਦ ਕਰ ਦਿਓ, ਇਹੀ ਕਰਨਾ ਚਾਹੁੰਦੇ ਨਾ ਤੁਸੀਂ। ਜਦੋਂ ਮੈਂ ਇੱਦਾਂ ਕਿਹਾ ਫਿਰ ਉਹ ਥੋੜ੍ਹੇ ਜਿਹੇ ਠਣਕ ਜਿਹੇ ਗਏ ਅਤੇ ਮੈਂ ਆਪਣੀ ਗੱਡੀ 'ਚ ਬੈਠ ਜਾਂਦੀ ਹਾਂ ਕਿ ਤੁਰਨ ਲੱਗਦੀ। ਫਿਰ ਮੇਰੇ ਨਾਲ ਪੁਲਿਸ ਵਾਲੀਆਂ ਆ ਕੇ ਗੱਡੀ ਵਿੱਚ ਬੈਠ ਜਾਂਦੀਆਂ, ਮੈਨੂੰ ਤੁਰਨ ਨਹੀਂ ਦਿੰਦੀਆਂ। ਫਿਰ ਮੈਂ ਇੱਕਦਮ ਬਾਹਰ ਨਿਕਲ ਕੇ ਗੱਡੀ ਲੌਕ ਕਰ ਲਈ। ਫਿਰ ਮੈਂ ਗੱਡੀ ਨੂੰ ਓਪਨ ਕੀਤਾ ਤਾਂ ਉਹਨਾਂ ਨੂੰ ਮੈਂ ਬਹਿਣ ਨਹੀਂ ਦਿੱਤਾ। ਫਿਰ ਮੈਂ ਉਹਨਾਂ ਦੇ ਹੱਥ ਜੋੜੇ, ਪਲੀਜ਼ ਮੈਨੂੰ ਜਾਣ ਦਿਓ, ਸਾਡੀ ਜਗ੍ਹਾ 'ਤੇ ਕਬਜ਼ਾ ਹੁੰਦਾ, ਤੁਸੀਂ ਤਾਂ ਕੁਛ ਵੀ ਨਹੀਂ ਕਰਦੇ। ਮੈਂ ਉਹਨਾਂ ਨੂੰ ਰੋਕਾਂ, ਫਿਰ ਉਹਨਾਂ ਨੇ ਮੈਨੂੰ ਜਾਣ ਦਿੱਤਾ। ਉਹਨਾਂ ਨੂੰ ਫਿਰ ਮੈਨੂੰ ਲੱਗਦਾ ਉਹਨਾਂ ਨੇ SHO ਉਹਨਾਂ ਨੇ ਕਹਿ ਤਾ ਕਿ ਇਹਨਾਂ ਨੂੰ ਜਾਣ ਦਿਓ। ਜਦੋਂ ਮੈਂ ਉੱਥੇ ਜਾਂਦੀ ਹਾਂ, ਜਦੋਂ ਮੈਂ ਉਤਰਦੀ, ਮੈਨੂੰ ਵੇਖ ਕੇ ਉਹਨਾਂ ਨੇ ਦਵਾ ਦਵ ਸਾਡੀ ਬੰਬੀ ਨੂੰ ਜਿੰਦਾ ਲਾ ਤਾ, ਜਿਹੜੀ ਮੇਰੇ ਡੈਡੀ ਵਾਲੀ ਉਹਨੂੰ ਜਿੰਦਾ, ਹਾਂਜੀ, ਜਿੰਦਾ ਲਾ ਤਾ।
ਜਿਹੜੀ ਤੁਹਾਡੇ ਹਿੱਸੇ ਦੀ ਹੈ ਮੋਟਰ, ਉਹਨੂੰ ਵੀ ਜਿੰਦਾ ਲਾਤਾ।
ਮੇਰੇ ਕੋਲ ਸਾਰੀ ਮੂਵੀ ਪਈ। ਅਤੇ ਉਹ ਜਿਹੜੇ ਮਿਸਤਰੀ ਸੀ ਉਹ ਕੋਠਾ ਬਣ ਚੁੱਕਾ ਸੀ, ਸਿਰਫ ਹੁਣ ਛੱਤ ਪੈਣ ਵਾਲੀ ਸੀ ਮੂਵੀ ਦੇ ਵਿੱਚ। ਉਸ ਤੋਂ ਬਾਅਦ ਤਾਂ ਮੈਂ ਗਈ ਵੀ ਨਹੀਂ। ਅਤੇ ਉਹ ਮਿਸਤਰੀ ਜਾ ਰਹੇ ਆ ਅਤੇ ਮੈਂ ਫਿਰ ਜਾ ਕੇ ਵੀਡੀਓ ਬਣਾਉਂਦੀ ਕਿ ਆਹ ਦੇਖੋ ਮੈਨੂੰ ਜਾ ਕੇ ਥਾਣੇ ਬਿਠਾ ਤਾ ਇਹਨਾਂ ਨੇ ਅਤੇ ਆਪ ਦੇਖੋ ਕੀ ਕਰਨ ਦੇ ਆ। ਉਸ ਤੋਂ ਬਾਅਦ ਮੈਂ ਜੇ ਉੱਥੇ ਹੀ ਖੜ੍ਹੀ ਸੀਗੀ, ਮੈਂ ਸੀਗੀ ਕਿ ਇਹ ਚਲੇ ਜਾਣ ਤਾਂ ਮੈਂ ਕੋਠਾ ਢਾਹ ਦਾਂ, ਮੈਂ ਇਸ ਕਰਕੇ ਖੜ੍ਹੀ ਸੀ। ਉਹਨਾਂ ਨੇ ਦੇਖ ਲਿਆ ਕਿ ਇੱਥੇ ਖੜ੍ਹੀ ਆ, ਉਹਨਾਂ ਨੇ ਉਹ ਆਪਣੇ ਬੰਦੇ ਮੇਰੇ ਮਗਰ ਪਵਾ ਤੇ। ਮੈਨੂੰ ਸਮਝ ਲੱਗ ਗਈ ਕਿ ਇਹ ਹੁਣ ਕੁਛ ਨਾ ਕੁਛ ਕਰਨਗੇ। ਮੈਂ ਫਿਰ ਦਵਾ ਦਵ ਭੱਜੀ ਜਾ ਕੇ ਆਪਣੀ ਗੱਡੀ 'ਚ ਬੈਠੀ, ਉੱਥੋਂ ਮੈਂ ਆਪਣੀ ਜਾਨ ਬਚਾਈ। ਫਿਰ ਮੈਂ ਅਗਲੇ ਦਿਨ ਮੰਤਰੀ ਧਾਲੀਵਾਲ ਸਾਹਿਬ ਕੋਲ ਜਾਂਦੀ ਹਾਂ ਕਿ ਆਹ ਦੇਖੋ ਸਾਰਾ ਕੁਛ। ਮੈਂ ਉਹਨਾਂ ਨੂੰ, ਉਹ ਮੈਨੂੰ ਕਹਿੰਦੇ ਤੁਸੀਂ ਆਪਣੀ ਦਰਖਾਸਤ ਦਿਓ। ਮੈਂ ਸਟੇਟਮੈਂਟ ਲੈ ਕੇ ਗਈ। ਕਹਿੰਦੇ ਵੀ ਦੇਖੋ ਉਹ ਮੇਰੇ ਬਰਾਬਰ ਦਾ ਮੰਤਰੀ ਆ, ਮੈਂ ਕੁਛ ਨਹੀਂ ਕਰ ਸਕਦਾ, ਤੁਸੀਂ ਇੱਦਾਂ ਕਰੋ ਭਗਵੰਤ ਮਾਨ ਜੀ ਕੋਲ ਜਾਓ ਲੁਧਿਆਣੇ। ਮੈਂ ਕਿਹਾ ਤੁਸੀਂ ਮੇਰੀ ਅਪੋਇੰਟਮੈਂਟ ਬੁੱਕ ਕਰ ਦਿਓ। ਮੈਂ ਅਪੋਇੰਟਮੈਂਟ ਵੀ ਨਹੀਂ ਬੁੱਕ ਕਰਦੇ। ਮੈਂ ਉਹਨਾਂ ਨੂੰ ਸਭ ਵੀਡੀਓ ਭੇਜੀਆਂ, ਸਾਰਾ ਕੁਛ ਭੇਜਿਆ।
ਪਰ ਕਿਤੇ ਵੀ ਸੁਣਵਾਈ ਨਹੀਂ ਹੋਈ। ਹੱਕ ਹਾਰ ਕੇ ਮੈਂ ਹੁਣ ਤੁਹਾਡਾ ਧੰਨਵਾਦ ਕਰਦੀ, ਐਟਲੀਸਟ ਤੁਸੀਂ ਮੇਰੀ ਆਵਾਜ਼ ਸੰਗਤ ਵਿੱਚ ਪਹੁੰਚਾਉਂਦੇ ਪਏ ਆ ਕਿ ਦੇਖੋ ਇੱਕ NRI ਦੀ ਲਾਈਫ ਇੱਥੇ ਆ ਤੇ ਬਾਕੀ ਬੰਦਿਆਂ ਦੀ ਕੀ ਹੁੰਦੀ ਹੋਊਗੀ। ਭਗਵੰਤ ਮਾਨ ਜੀ ਦੇ ਅੱਗੇ ਮੈਂ ਰਿਕੁਐਸਟ ਕਰਦੀ ਹਾਂ ਕਿ ਤੁਹਾਡੀ ਗਵਰਨਮੈਂਟ ਇਸ ਕਰਕੇ ਆਈ ਸੀ ਨਾ ਕਿ ਤੁਸੀਂ NRIਆਂ ਦੀਆਂ ਪ੍ਰੋਪਰਟੀਜ਼ ਨੂੰ ਬਚਾਅ ਕਰਨਾ, ਕਿਉਂਕਿ ਹਮੇਸ਼ਾ ਕਹਿੰਦੇ ਸੀ ਤੁਸੀਂ ਕਾਂਗਰਸ ਮਾੜੀ ਆ, ਅਕਾਲੀ ਮਾੜੇ। ਹੁਣ ਤੁਹਾਡੇ ਮੰਤਰੀ ਸਾਡੇ ਮੁਹੱਲੇ ਦਾ ਬੰਦਾ ਆ ਇਹ। ਮੈਂ ਇਹਨਾਂ ਦੀ ਫੈਮਿਲੀ ਨੂੰ ਜਾਣਦੀ, ਪਰ ਮੈਂ ਇਹਨੂੰ ਪਰਸਨਲੀ ਨਹੀਂ ਸੀ ਜਾਣਦੀ ਹੈਗੀ ਸੀ ਕਿ ਉਹ ਇੰਨਾ ਸ਼ੋਅ ਕਰਦਾ ਸੀ ਕਿ ਮੈਨੂੰ ਫਲਾਣੇ ਬੰਦੇ ਨੇ ਕੁੱਟਿਆ ਵਾ, ਲੋਕਾਂ ਦਾ ਤਰਲੇ ਲੈ ਕੇ ਆਇਆ ਕਿ ਮੈਨੂੰ ਕੁੱਟਿਆ ਤਾਂ ਮੈਨੂੰ ਮੰਤਰੀ ਚੋਣ। ਹੁਣ ਆਪ ਇਹ ਕਿਸੇ ਦੀ ਧੀ ਭੈਣ ਦੇ ਉੱਤੇ ਬੰਦੇ ਪਵਾ ਰਿਹਾ। ਮੈਂ ਸੋਚ ਵੀ ਨਹੀਂ ਸਕਦੀ ਕਿ ਕੋਈ ਇੱਦਾਂ ਦਾ ਕੰਮ ਕਰ ਸਕਦਾ। ਮੈਂ ਤਾਂ ਇਹੀ ਹੁਣ ਕਹਿ ਰਹੀ ਹਾਂ ਕਿ ਜੇ ਮੇਰੇ 'ਤੇ ਕੱਲ੍ਹ ਨੂੰ ਹਮਲਾ ਹੁੰਦਾ, ਮੇਰੀ ਕੋਈ ਜਾਨ ਨੂੰ ਖਤਰਾ ਹੁੰਦਾ, ਕਿਉਂਕਿ ਮੈਂ ਓਨਾ ਚਿਰ ਚਾਹੇ ਮੇਰਾ ਬਿਜ਼ਨਸ ਲੋਸ ਹੋ ਰਿਹਾ, 5 ਮਹੀਨੇ ਹੋ ਗਏ ਮੈਨੂੰ ਇੱਥੇ ਧੱਕੇ ਖਾਂਦੀ ਨੂੰ, ਮੈਂ ਸਾਰਾ ਕੁਝ ਸਹਿਣ ਡਈ, ਮੈਂ ਆਪਣੀ ਸਿਹਤ ਵੀ, ਮੇਰੀ ਸਿਹਤ 'ਤੇ ਵੀ ਇਫੈਕਟ ਪਿਆ। ਇਹ ਸੌਖਾ ਨਹੀਂ ਹੈਗਾ ਇੱਕ ਜਨਾਨੀ ਵਾਸਤੇ ਲੜਾਈ ਲੜਨੀ, ਅਤੇ ਮੈਂ ਫਿਰ ਵੀ ਲੜ ਲਈ ਕਿਉਂਕਿ ਮੈਂ ਆਪਣੇ ਫਾਦਰ ਦੀ ਜ਼ਮੀਨ ਨੂੰ ਬਚਾਉਣਾ ਆ, ਜੋ ਮਰਜ਼ੀ ਹੋਏ। ਅਸੀਂ ਮੰਤਰੀ ਨੂੰ ਨਹੀਂ ਵੇਚਣੀ। ਉਹ ਸਾਨੂੰ ਪ੍ਰੈਸ਼ਰ ਪਾ ਰਿਹਾ ਕਿ ਜਾਂ ਮੈਨੂੰ ਵੇਚੋ ਜਾਂ ਮੈਨੂੰ ਠੇਕੇ 'ਤੇ ਦਿਓ। ਨਾ ਅਸੀਂ ਉਹਨੂੰ ਠੇਕੇ 'ਤੇ ਦੇਣੀ, ਨਾ ਅਸੀਂ ਵੇਚਣੀ ਆ। ਸੋ ਮੇਰੀ ਇਹੀ, ਜੇ ਭਗਵੰਤ ਮਾਨ ਜੀ ਤੁਸੀਂ ਮੇਰੀ ਜ਼ਮੀਨ ਨਹੀਂ ਛਡਵਾਓਗੇ ਤਾਂ ਫਿਰ ਮੇਰਾ ਆਸਰਾ ਬਸ ਗੁਰੂ ਨਾਨਕ ਦੇਵ ਜੀ ਆ, ਉਹ ਸੱਚੇ ਪਾਤਸ਼ਾਹ ਉਹੀ ਮੈਨੂੰ ਇਨਸਾਫ ਦੇਣਗੇ, ਨਹੀਂ ਤੇ ਮੈਨੂੰ ਨਹੀਂ ਦਿਸਦਾ ਕਿ ਮੈਨੂੰ ਇਨਸਾਫ ਮਿਲੂਗਾ। ਮੈਂ ਬਸ।
ਤੁਸੀਂ kuldeep dhaliwal ਕੋਲੇ ਗਏ, kuldeep dhaliwal ਨੇ ਤਾਂ ਹੱਥ ਜਿਹੜੇ ਆ ਖੜੇ ਕਰ ਦਿੱਤੇ।
ਹਾਂਜੀ।
ਫਿਰ ਉਸ ਤੋਂ ਇਲਾਵਾ ਤੁਸੀਂ ਭਗਵੰਤ ਮਾਨ ਕੋਲੇ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਦੇ ਜ਼ਰੀਏ?
ਹਾਂਜੀ, ਮੈਂ ਬਲਤੇਜ ਪੰਨੂ ਜੀ ਜਿਹੜੇ ਇਹਨਾਂ ਦੇ ਮੀਡੀਆ ਸਲਾਹਕਾਰ, ਮੈਨੂੰ ਕਿਸੇ ਨੇ ਨੰਬਰ ਦਿੱਤਾ, ਮੈਂ ਉਹਨਾਂ ਦੇ ਤਰਲੇ ਮਾਰੇ। ਫਿਰ ਮੈਂ ਸਾਡੇ ਉੱਥੇ ਕੈਨੇਡਾ ਦਾ ਮੀਡੀਆ ਵਾ ਸ਼ੇਰੇ ਪੰਜਾਬ, ਮੈਂ ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਦੇ ਵੀ ਰੇਡੀਓ 'ਤੇ ਸਪੀਚ ਦਿੱਤੀ। ਉਹਨਾਂ ਨੇ ਮੈਨੂੰ ਦਿੱਤੇ ਨੰਬਰ ਇੱਕ ਗਰਗ ਗਿਆ ਕੋਈ ਸਰੀ ਤੋਂ, ਇਹਨਾਂ ਦੇ NRI ਦੇ ਵਿੱਚ ਹੀ ਆ। ਉਹਨਾਂ ਨਾਲ ਮੈਂ ਟਰਾਈ ਕੀਤੀ ਕਿ ਚਲੋ ਤੁਸੀਂ ਮੇਰੀ, ਉਹ ਕਹਿੰਦੇ ਮੈਂ ਟਰਾਈ ਕਰਦਾ ਪਿਆ ਵਾਂ। ਹੁਣ ਵੀ ਮੈਨੂੰ ਕਹਿ ਰਹੇ ਸੀ ਕਿਸੇ ਦਿਨ ਭਗਵੰਤ ਮਾਨ ਦੀ ਕੋਈ ਮੀਡੀਆ ਹੋਈ ਤਾਂ ਮੈਂ ਤੁਹਾਨੂੰ ਲਿੰਕ ਭੇਜੂ, ਤੁਸੀਂ ਉੱਥੇ ਆ ਜਿਓ, ਉੱਥੇ ਆ ਕੇ ਬੋਲਿਓ। ਮੈਂ ਆਲਮੋਸਟ ਦੇਖ ਲਓ 27 28 ਦਾ ਇਹ ਕਾਂਡ ਹੋਇਆ, ਅੱਜ 12 ਜੂਨ ਹੋ ਗਈ। ਇੰਨੇ ਦਿਨ ਬਾਅਦ ਵੇਟ ਕਰਕੇ ਅੱਜ ਫਾਈਨਲੀ ਮੈਂ ਹੁਣ ਮੀਡੀਆ ਅੱਗੇ ਆਈ ਹਾਂ ਕਿ ਮੈਨੂੰ ਨਹੀਂ ਲੱਗਦਾ ਮੈਨੂੰ ਕਿਤੇ ਵੀ ਇਨਸਾਫ ਮਿਲਿਆ। ਹਰ ਕੋਈ ਇਹੀ ਕਹਿੰਦਾ ਕਿ ਮੀਡੀਆ 'ਚ ਜਾਓ, ਬਸ ਤੁਹਾਡੇ ਕੋਲ ਇੱਕੋ ਇੱਕ ਰਾਹ ਆ, ਨਹੀਂ ਤੇ ਕੋਈ ਸਾਰੇ ਰਾਹ ਸਾਡੇ ਵਾਸਤੇ ਬੰਦ ਹੋ ਚੁੱਕੇ ਆ। ਅਤੇ ਉਹ ਆਰਾਮ ਨਾਲ ਸਾਡੀ ਜ਼ਮੀਨ ਵਾਹ ਰਿਹਾ, ਝੋਨਾ ਲਾ ਰਿਹਾ। ਮੈਂ ਉੱਥੇ ਲਾਈਵ ਤੁਹਾਨੂੰ ਲਿਜਾ ਕੇ ਦੇਖਦੀ ਕਿ ਆਲਮੋਸਟ ਹੁਣ ਥੋੜ੍ਹੇ ਦਿਨਾਂ ਤੱਕ ਉਹਨੇ ਝੋਨਾ ਲਾ ਲੈਣਾ। ਤਾਂ ਹਾਂਜੀ, ਧੱਕੇ ਨਾਲ ਹੀ, ਉਹਦਾ ਕੋਈ ਲੈਣਾ ਦੇਣਾ ਹੀ ਨਹੀਂ।
ਧੱਕੇ ਨਾਲ ਹੀ ਤੁਹਾਡੀ ਜ਼ਮੀਨ ਨੱਪੀ ਫਿਰਦਾ? ਨਾ ਤੁਸੀਂ ਠੇਕੇ ਦਿੱਤੀ ਨਾ ਵੇਚੀ।
ਅਸੀਂ ਕੋਈ ਠੇਕੇ ਨਹੀਂ, ਈਵਨ ਕਿ ਅਸੀਂ ਉਹਨੂੰ ਕਲੀਅਰਲੀ ਸਾਡਾ ਮੈਸੇਜ ਜਾ ਚੁੱਕਾ ਵਾ ਸਾਡੇ ਰਿਸ਼ਤੇਦਾਰਾਂ ਦੇ ਰਾਹੀਂ ਕਿ ਅਸੀਂ ਤੈਨੂੰ ਜ਼ਮੀਨ ਨਹੀਂ ਦੇਣੀ। ਬਿਲਕੁਲ ਅਸੀਂ ਕਲੀਅਰ ਮੈਸੇਜ ਸੈਂਡ ਕਰਤਾ।
ਹੁਣ ਅਸੀਂ ਮੰਤਰੀ laljit bhullar ਨੂੰ ਅਸੀਂ ਦੋ ਤਿੰਨ ਵਾਰੀ ਪਹਿਲਾਂ ਵੀ ਫੋਨ ਲਾਇਆ ਤਾਂ ਜੋ ਉਹਨਾਂ ਦਾ ਪੱਖ ਲਿਆ ਜਾ ਸਕੇ। ਹੁਣ ਇੱਕ ਵਾਰ ਫਿਰ ਅਸੀਂ ਮੰਤਰੀ laljit bhullar ਹੋਣਾ ਦੇ ਨੰਬਰ ਤੇ ਫੋਨ ਕਰ ਲੈਂਦੇ ਹਾਂ ਤਾਂ ਜੋ ਉਹਨਾਂ ਦਾ ਪੱਖ ਜਿਹੜਾ ਆਪਾਂ ਲੈ ਲਈਏ। ਪਰ ਮੰਤਰੀ ਭੁੱਲਰ ਜਿਹੜੇ ਆ ਉਹ ਲਗਾਤਾਰ ਫੋਨ ਕਰਨ ਦੇ ਬਾਵਜੂਦ ਵੀ ਫੋਨ ਨਹੀਂ ਚੁੱਕ ਰਹੇ। ਹੁਣ ਜਿਹੜਾ ਉਹਨਾਂ ਦਾ ਨੰਬਰ ਜਿਹੜਾ ਬਿਜ਼ੀ ਆ ਰਿਹਾ। ਪਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ NRIਆਂ ਦੇ ਸਿਰ ਤੇ ਆਈ ਸੀ ਔਰ NRIਆਂ ਦੀਆਂ ਹੁਣ ਜ਼ਮੀਨਾਂ, ਹੁਣ ਕੋਠੀਆਂ ਇੱਥੇ ਉਹਨਾਂ ਦੇ ਜਿਹੜੇ ਆਪਣੇ MLA ਮੰਤਰੀ ਨੱਪ ਰਹੇ ਆ। ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਇਹਨਾਂ ਲੋਕਾਂ ਦੇ ਨਾਲ, ਇਸ ਪਰਿਵਾਰ ਦੇ ਨਾਲ ਜਿਹੜਾ ਜਿਸ ਤਰੀਕੇ ਨਾਲ ਧੱਕਾ ਹੋ ਰਿਹਾ, ਜੇ ਇਹਨਾਂ ਦਾ ਹੀ ਕੋਈ ਵਾਲੀ ਵਾਰਸ ਨਹੀਂ ਤਾਂ ਆਮ ਪਰਿਵਾਰਾਂ ਦਾ ਜਿਹੜਾ ਉਹ ਕੀ ਹਾਲ ਹੋਊਗਾ। ਇਸ ਤੋਂ ਪਹਿਲਾਂ ਜਗਰਾਉਂ ਦੇ ਵਿੱਚ ਜਿਸ ਤਰੀਕੇ ਨਾਲ ਕੋਠੀ ਵਿਵਾਦ ਹੋਇਆ ਉਹ ਵੀ ਆਪਣੇ ਸਭ ਦੇ ਸਾਹਮਣੇ ਹੀ ਹੈ। ਔਰ ਲਗਾਤਾਰ ਜਿਹੜੇ ਇਹਨਾਂ ਦੇ ਆਪਣੇ ਬੰਦੇ ਹੈ ਜਿਹੜੇ ਵਿਵਾਦਾਂ ਦੇ ਵਿੱਚ ਫਸ ਰਹੇ ਆ, ਮੈਂ ਲਗਾਤਾਰ ਫਿਰ ਹੁਣ ਕਾਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਮੰਤਰੀ ਭੁੱਲਰ ਜਿਹੜੇ ਆ ਨਾ ਤਾਂ ਪਹਿਲਾਂ ਹੀ ਫੋਨ ਚੁੱਕਿਆ ਤੇ ਨਾ ਹੁਣ ਹੀ ਜਿਹੜਾ ਉਹ ਫੋਨ ਚੱਕਿਆ। ਆਸ ਕਰਾਂਗੇ ਕਿ ਜੇਕਰ ਇਸ ਤੋਂ ਬਾਅਦ ਵੀ ਉਹ ਆਪਣਾ ਪੱਖ ਦੇਣਗੇ ਤਾਂ ਇਹਨਾਂ ਦੇ ਨਾਲ ਧੱਕਾ ਜਿਹੜਾ ਉਹ ਬਿਲਕੁਲ ਇਹਨਾਂ ਕੋਲੇ ਪੂਰੇ ਤੱਥ ਨੇ, ਪੂਰੇ ਸਬੂਤ ਨੇ ਔਰ ਇਹਨਾਂ ਦੇ ਕੋਲ ਪੂਰੇ ਕਾਗਜ਼ਾਤ ਨੇ, ਜਿਹੜੇ ਕਿ ਇਹਨਾਂ ਦੇ ਕੋਲ ਕੁਝ ਵੀਡੀਓਜ਼ ਵੀ ਹੈਗੀਆਂ ਨੇ ਜਿਹੜੀਆਂ ਇਹਨਾਂ ਨੂੰ ਇਹ ਸਬੂਤ ਵਜੋਂ ਇਹਨਾਂ ਦੇ ਕੋਲ ਨੇ। ਔਰ ਮੰਤਰੀ ਭੁੱਲਰ ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਉਹ ਧੱਕਾ ਕਰ ਰਹੇ ਹੈਗੇ ਆ। ਔਰ ਹੈਰਾਨੀ ਦੀ ਗੱਲ ਇਹ ਆ ਕਿ ਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਆ ਉਹ ਇਹਨਾਂ ਦੀ ਗੱਲ ਸੁਣ ਰਹੇ ਨੇ ਤੇ ਨਾ ਹੀ NRI ਮੰਤਰੀ kuldeep singh dhaliwal ਜਿਹੜੇ ਕਿ ਵੱਡੇ ਵੱਡੇ ਦਮਗਜੇ ਮਾਰਦੇ ਸੀ, ਉਹ ਵੀ ਜਿਹੜੇ ਆ ਉਹ ਹੱਥ ਜਿਹੜੇ ਆ ਖੜੇ ਕਰ ਗਏ ਆ। ਤਾਂ ਫਿਲਹਾਲ ਨਾ ਮੰਤਰੀ ਨੇ ਹੁਣ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਮੈਂ ਫੋਨ ਲਾਇਆ, ਇਸ ਤੋਂ ਪਹਿਲਾਂ ਆਫ the record ਵੀ ਕਈ ਵਾਰੀ ਫੋਨ ਲਾਇਆ, ਉਹਨਾਂ ਨੇ ਨਹੀਂ ਚੁੱਕਿਆ। ਤਾਂ ਕਿਵੇਂ ਦੇਖਦੇ ਹੋ ਜੀ, ਹੁਣ ਮੰਤਰੀ ਨੇ ਤਾਂ ਫੋਨ ਨਹੀਂ ਜਿਹੜਾ ਉਹ ਚੁੱਕਿਆ, ਅਸੀਂ ਤੁਹਾਡੀ ਜਦੋਂ ਤੱਕ ਹੋਈ ਮਦਦ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਕੋਈ ਤੁਹਾਨੂੰ ਆਸ ਹੈ?
ਆਸ ਤੇ ਭਗਵੰਤ ਮਾਨ ਜੀ ਤੇ ਹੀ ਆ, ਕਿਉਂਕਿ ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਮੈਂ ਗੋਰੇ ਇੱਥੇ ਕੰਮ ਕਰਨੇ ਆਉਣਗੇ। ਅਸੀਂ ਇੱਥੋਂ ਦੇ ਜੰਮੇ ਪਲੇ ਹਾਂ, ਸਾਨੂੰ ਤਾਂ ਰਹਿਣ ਦਿਓ, ਸਾਨੂੰ ਤਾਂ ਇੱਥੇ ਜ਼ਮੀਨਾਂ ਬਚਾਉਣ ਦਿਓ, ਕਿਉਂਕਿ ਲੱਖਾ ਸਿਧਾਣਾ ਹਮੇਸ਼ਾ ਕਹਿੰਦਾ ਕਿ ਉਹ ਕਹਿੰਦੇ ਹੁੰਦੇ ਆ ਕਿ ਜ਼ਮੀਨਾਂ ਨਾ ਵੇਚੋ ਇੱਥੇ, ਤੁਸੀਂ ਇੱਥੇ ਰਹਿਣ ਦਿਓ, ਤੁਹਾਨੂੰ ਇਹ ਜ਼ਮੀਨਾਂ ਦੀ ਲੋੜ ਪੈਣੀ ਆ। ਅਤੇ ਸਾਡੇ ਕੋਲ ਤੁਸੀਂ ਬਦੋ ਬਦੀ ਤੁਹਾਡੇ ਮੰਤਰੀ ਕਹਿੰਦੇ ਜ਼ਮੀਨਾਂ ਵੇਚ ਕੇ ਤੁਸੀਂ ਕੈਨੇਡਾ ਚੱਲ ਜਾਓ। ਅਸੀਂ ਹੁਣ ਗੋਰਿਆਂ 'ਚ ਹੀ ਰਹੀਏ, ਅਸੀਂ ਆਪਣੇ ਇੱਥੇ ਪੰਜਾਬ ਵਿੱਚ ਨਹੀਂ ਰਹਿ ਸਕਦੇ, ਸਾਨੂੰ ਹੁਣ ਇੱਥੋਂ ਬਨਵਾਸ ਮਿਲ ਚੁੱਕਾ। ਜਾਂ ਤਾਂ ਭਗਵੰਤ ਮਾਨ ਜੀ ਆ ਕੇ ਕਹਿ ਦੇਣ ਕਿ ਨਿਕਲੋ ਇੱਥੋਂ, ਜ਼ਮੀਨਾਂ ਵੇਚੋ, ਫਿਰ ਅਸੀਂ ਵੇਚ ਕੇ ਚਲੇ ਜਾਂਦੇ ਵੀ ਸਾਡਾ ਇੱਥੇ ਕੁਛ ਨਹੀਂ ਲੈਣਾ ਦੇਣਾ ਹੈਗਾ। ਅਸੀਂ ਤਾਂ ਇੱਥੇ ਆ ਕੇ ਰਹਿਣਾ ਚਾਹੁੰਦੇ ਹਾਂ। ਮੈਂ ਆਪਣਾ ਘਰ ਬਣਾ ਰਹੀ ਹਾਂ ਅੰਮ੍ਰਿਤਸਰ ਗੁਰੂ ਦੀ ਨਗਰੀ ਵਿੱਚ ਕਿ ਮੈਂ ਇੱਥੇ ਆ ਕੇ ਰਵਾਂ, ਕਿਉਂਕਿ ਮੈਂ 30 ਸਾਲ ਹੋ ਗਏ ਉੱਥੇ ਕੰਮ ਕਰ ਕਰਕੇ ਥੱਕ ਚੁੱਕੀ ਹਾਂ। ਪਰ ਹੁਣ ਮੈਨੂੰ ਲੱਗਦਾ ਵਾ ਕਿ ਸਾਰੇ ਲੋਕ ਕਿਉਂ ਜਾ ਰਹੇ ਆ, ਕਿਉਂਕਿ ਇੱਥੇ ਇਨਸਾਫ ਨਹੀਂ ਹੈਗਾ। ਇੱਕ ਮੰਤਰੀ, ਨੋਰਮਲ ਮੰਤਰੀ ਜਦੋਂ ਉਹ ਪਾਵਰ ਵਿੱਚ ਆਉਂਦਾ ਆ, ਉਹਦੇ ਕੋਲ ਕੋਈ ਪ੍ਰਾਪਰਟੀ ਨਹੀਂ, ਉਹਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ। ਉਹਦੀ ਵਾਈਫ ਦੇ ਨਾਮ 'ਤੇ ਜਦੋਂ ਮੈਂ ਚੈੱਕ ਕੀਤਾ ਡਾਟਾ, ਉਹਦੇ ਨਾਮ ਨਹੀਂ। ਹੁਣ ਉਹਦੀ ਵਾਈਫ ਅਤੇ ਉਹਦੇ ਮੰਮੀ ਦੇ ਨਾਮ 12 ਕਿੱਲੇ ਜ਼ਮੀਨ 3 ਸਾਲਾਂ ਦੇ ਵਿੱਚ ਕਿੱਦਾਂ ਲੱਗ ਸਕਦੀ ਆ? ਕੁਛ ਨਾ ਕੁਛ ਤਾਂ ਹੋ ਰਿਹਾ ਨਾ, ਕੁਛ ਗਲਤ ਕੰਮ ਹੋ ਰਿਹਾ ਨਾ। ਕਿੱਥੋਂ ਪੈਸਾ ਆ ਰਿਹਾ ਮੰਤਰੀ ਕੋਲ ਇੱਦਾਂ?
ਸੋ ਸਾਨੂੰ ਇਨਸਾਫ ਦਿੱਤਾ ਜਾਵੇ। ਮੈਂ ਬਸ ਇਹੀ ਕਹਿੰਨੀ, ਭਗਵੰਤ ਮਾਨ ਜੀ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੀ ਜ਼ਮੀਨ ਬਚਾ ਦਿਓ ਇਹਦੇ ਮੰਤਰੀ ਕੋਲੋਂ, ਨਹੀਂ ਤੇ ਫਿਰ ਬਸ ਵਾਹਿਗੁਰੂ ਹੀ ਸਾਨੂੰ ਦੇ ਸਕਦਾ, ਗੁਰੂ ਨਾਨਕ ਦੇਵ ਜੀ ਤੇ ਹੀ ਸਾਨੂੰ ਆਸ ਆ, ਨਹੀਂ ਤੇ ਤੁਹਾਡਾ ਤਾਂ ਜੋ ਹਾਲ ਤੁਸੀਂ ਦੇਖ ਹੀ ਰਹੇ, ਤੁਹਾਡੇ ਮੰਤਰੀ ਕੀ ਕਰ ਰਹੇ। ਮੇਰੇ ਤੋਂ ਬਾਅਦ ਕੁਛ ਨਹੀਂ ਕਹਿਣਾ।
ਤਾਂ ਇਹ ਸਨ NRI ਜਿਹੜੇ ਮਹਿਲਾ ਰਣਦੀਪ ਕੌਰ ਨੇ ਔਰ ਜਿਨ੍ਹਾਂ ਦੇ ਨਾਲ ਇਹ ਧੱਕੇਸ਼ਾਹੀ ਜਿਹੜੀ ਹੋ ਰਹੀ ਹੈ ਔਰ ਉਹਨਾਂ ਨੇ ਆਪਣੀ ਦਰਦ ਭਰੀ ਕਹਾਣੀ ਜਿਹੜੀ ਆ ਪੂਰੀ ਦੱਸੀ ਆ। ਉਮੀਦ ਕਰਦੇ ਆ ਕਿ ਪੰਜਾਬੀ ਵੀ ਲੋਕ ਵੀ ਜਿਹੜੇ ਇਹਨਾਂ ਦੇ ਨਾਲ ਖੜਨਗੇ ਔਰ ਜਲਦ ਤੋਂ ਜਲਦ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਨੂੰ ਇਨਸਾਫ ਦਿਵਾਉਣਗੇ। ਕੈਮਰਾਮੈਨ ਗੁਰਵੀਰ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਲੁਧਿਆਣਾ।